ਆ ਉਮਰ ਦੇਖ ਲਓ, ਨਾਲੇ ਕਾਰਨਾਮੇ ਦੇਖ ਲਓ। ਤੇਰਾ ਮ- ਬੰਦਾ ਮੇਰਾ ਬੰਦਾ ਹੋ ਰਹੀ ਹੈ, ਪੜ੍ਹਨ ਲਿਖਣ ਦੀ ਉਮਰ ਹੈ, ਨਿੱਕੇ ਨਿੱਕੇ ਜਵਾਕ ਨੇ, ਗੱਲਾਂ ਦੇਖੋ ਕਿਹੋ ਜਿਹੀਆਂ ਕਰਦੇ ਨੇ ਬਾਈ ਜੀ। ਨਾਲ ਤਾਂ ਆਹ ਵੀਡੀਓ ਦੇਖ ਲਓ, ਸੰਸਕਾਰਾਂ ਦੀ ਗੱਲ ਹੁੰਦੀ ਹੈ। ਨਾਲੇ ਇਸ ਤੋਂ ਬਾਅਦ ਦਿਖਾਉਣਾ ਮੈਂ ਇੱਕ ਵੀਡੀਓ, ਪਹਿਲਾਂ ਇਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਇੱਕ ਮਿਹਨਤੀ ਧੀ ਦੀ ਮੈਂ ਵੀਡੀਓ ਦਿਖਾਊਂ। ਗੱਲ ਸੰਸਕਾਰਾਂ ਦੀ ਆ ਬਾਈ ਜੀ, ਕਿਵੇਂ ਧੀਆਂ ਬਾਹਰ ਜਾ ਜਾ ਕੇ ਕੰਮ ਕਰਦੀਆਂ ਨੇ। ਤੇ ਕੁਝ ਬੱਚੇ ਦੇਖ ਲਓ, ਨਾਲੇ ਉਮਰ ਦੇਖ ਲਓ, ਜਮੀ ਨਿੱਕੇ ਨਿੱਕੇ ਬੱਚੇ ਨੇ ਤੇ ਗੱਲਾਂ ਸੁਣ ਲਓ। ਆਜੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਸਟ ਵਾਲੀ ਵੀਡੀਓ ਜਿਹੜੀ ਅ, ਅਗਲੀ ਵੀਡੀਓ ਹੈ ਮਿਹਨਤੀ ਧੀ ਦੀ ਵੀਡੀਓ, ਉਹਦੇ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਮੇਰਾ ਵੀਰ। ਆਜੋ ਦੇਖ ਲਓ ਵੀਡੀਓ।
क्यों आई तू उसके पास?
मैंने क्या किया?
तेरे को पता नहीं था ये मेरा बंदा है?
मेरे को क्या पता था कि तुम्हारा बंदा है?
तेरे को पता नहीं था रोज मेरे साथ घूमता था ये?
मेरे को क्या पता भाई, मैंने कब देखा आप दोनों के साथ? इन्होंने बोला मेरा ब्रेकअप हो गया।
चली जा यहाँ से, बैग चुक और चली जा। कभी दिखी ना इसके साथ तो मुंह तोड़ दूंगी तेरा अगली बार से।
ਦੇਖ ਲਈ ਵੀਡੀਓ, ਹੁਣ ਆਹ ਧੀ ਦੀ ਵੀਡੀਓ ਦੇਖ ਲਓ, ਸੰਸਕਾਰਾਂ ਦੀ ਗੱਲ ਹੁੰਦੀ ਆ।
ਇਹ ਆ ਪੰਜਾਬ ਵਾਲੇ ਜੋਬਾਂ ਇੱਥੇ।
ਆਜੋ ਇਹ ਵੀ ਦੇਖੋ।
ਬਰਨਾਲੇ ਸਾਈਡ ਦੀ ਕੁੜੀ ਹੈ ਇਹ ਇੱਕ। ਐਵੇਂ ਕੰਮ ਕਰਨਾ ਪੈਂਦਾ ਕੈਨੇਡਾ 'ਚ। ਇਹ ਪਤਾ ਕੌਣ ਹੈ? ਪੰਜਾਬੀ ਕੁੜੀ ਆਪਣੀ ਇੱਕ, ਇੱਥੇ ਜੌਬ ਕਰਦੀ ਆ। ਐਵੇਂ ਜੌਬਾਂ ਹੁੰਦੀਆਂ ਕੈਨੇਡਾ 'ਚ। ਵਿਖਾਉਣਾ ਤੁਹਾਨੂੰ ਚੰਗੀ ਤਰ੍ਹਾਂ, ਵਨ ਸੈਕਿੰਡ।